ਮਜੀਠੀਆ ਐਵੇਂ ਮੁੱਛਾਂ ਨੂੰ ਤਾ ਨਹੀਂ ਦਿੰਦਾ ਕਿਉਂਕਿ ਉਹ ਜਾਣਦਾ ਕਿਉਂਕਿ ਡੱਕਾ ਨਹੀਂ ਬਿਗਾੜ ਸਕਦੇ ਆਮ ਆਦਮੀ ਪਾਰਟੀ ਵਾਲੇ ਤੇ ਨਾ ਹੋਰ ਹੁਣ ਤਾਂ ਅਗਲੇ ਦੇ ਵਿਰੋਧੀ ਵੀ ਨਾਲ ਆਏ ਖੜੇ ਆ ਤੇ ਕਿਉਂ ਆਏ ਖੜੇ ਆ ਕਿਉਂਕਿ ਚੋਰ ਤੇ ਚੋਰ ਕਹਿੰਦੇ ਕਿ ਇਹ ਮਸੇਰੇ ਭਰਾ ਹੁੰਦੇ ਆ ਇਹ ਸਾਬਤ ਕਰਤਾ ਅੱਜ ਮੈਨੂੰ ਇੱਕ ਸਮਝ ਨਹੀਂ ਆਉਂਦੀ ਖੈਰੇ ਵਰਗੇ ਬੰਦੇ ਵੀ ਮਜੀਠੀਆ ਦੀ ਗ੍ਰਿਫਤਾਰੀ ਨੂੰ ਆਪ ਦੇ ਨਾਲ ਲਾਈ ਜਾਂਦੇ ਆ ਕਹਿੰਦਾ ਜਿਵੇਂ ਮੇਰੇ ਘਰੇ ਤੜਕੇ ਆਪ ਐ ਸੀ ਉਵੇਂ ਆਪ ਐ ਆ ਚੰਨੀ ਵਰਗੇ ਰੰਧਾਵੇ ਵਰਗੇ ਵਿੱਚ ਇਹ ਖੈਰੇ ਸਾਹਿਬ ਵਰਗੇ ਇਹ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਉਦੋਂ ਸਹੀ ਸੀ ਜਦੋਂ ਇਹ ਕਹਿੰਦੇ ਸੀ ਹਾਂਜੀ ਮਜੀਠੀਆ ਚਿੱਟੇ ਦਾ ਤਸਕਰ ਆ ਕਿ ਹੁਣ ਸਹੀ ਆ ਜਦੋਂ ਉਹਦੀ ਸਪੋਰਟ ਕਰੀ ਜਾਂਦੇ ਆ ਯਾਰ ਝੋਟੇ ਵਰਗੇ ਜਿਹੜੇ ਕੀ ਆ ਚਿੱਟੇ ਵਾਲਾ ਨੂੰ ਫੜਦੇ ਸੀ ਉਹਨਾਂ ਦੇ ਕਰੇ ਰਾਤਾਂ ਨੂੰ ਵੀ ਪੁਲਿਸ ਰੇਡਾਂ ਮਾਰਦੀ ਆ ਮਾਨਸਾ ਦੇ ਵਿੱਚ ਤੇ ਮਾਂ ਪਿਓ ਨੂੰ ਜਾਜਾ ਧਮਕਾਉਂਦੀ ਆ ਉਦੋਂ ਤੱਕ ਹੀ ਆ ਇਹ ਲੋਕ ਉਹਦੇ ਪੱਖ 'ਚ ਬਹੁਤਾ ਖੜੇ ਨਹੀਂ ਇੱਕ ਦੋ ਉਹਨਾਂ 'ਚੋਂ ਖੜੇ ਹੋਣਗੇ ਤੇ ਅੱਜ ਜਿਹੜਾ ਮਜੀਠੀਆ ਪੁਲਿਸ ਨੂੰ ਧਮਕਾਉਂਦਾ ਸ਼ਰੇਆਮ ਕੀ ਆ ਜਿਹੜੀ ਪੁਲਿਸ ਕੱਲ ਫੜ ਕੇ ਲੈ ਕੇ ਗਈ ਆ ਨਾ ਉਹ ਵੀ ਜਾ ਕੇ ਕੀ ਉਹਦੇ ਡਾਇਰੈਕਟਰ ਨੂੰ ਕਹਿੰਦੀ ਜੀ ਸਾਨੂੰ ਸਾਰੇ ਰਾਹ ਕਨੇ ਧਮਕਾਉਂਦਾ ਤੁਰਿਆ ਆ ਧਮਕੀਆਂ ਦਿੰਦਾ ਤੁਰਿਆ ਆ ਤੇ ਅਗਲੇ ਦੀ ਧਮਕੀ ਚੱਲਦੀ ਆ ਇਸੇ ਕਰਕੇ 2013 ਤੋਂ 14 ਤੋਂ ਲੈ ਕੇ ਹੁਣ ਤੱਕ ਲਾਲੋ 2025 ਆ ਗਿਆ ਡੱਕਾ ਨਹੀਂ ਬਗੜ ਸਕੀ ਭੋਲਾ ਉਸੇ ਡਰੱਗ ਕੇਸ ਦੇ ਵਿੱਚ ਕੀ ਆਉਦੀ ਸਾਰੀ ਸਜ਼ਾ ਕੱਟ ਕੇ ਵੀ ਪੂਰੀ ਵਾਪਸ ਮੁੜਿਆ ਆ ਪਰ ਮਜੀਠੀਆ ਮੁੱਛਾਂ ਨੂੰ ਤਾ ਦਿੰਦਾ ਫਿਰਿਆ ਕਿਉਂ ਫਿਰਿਆ ਕਿਉਂਕਿ ਅਗਲੇ ਦਾ ਕੀ ਆ ਉਦੋਂ ਜੀਜਾ ਕੀ ਸੀ ਹੋਮ ਮਿਨਿਸਟਰ ਸੀ 2014 ਦੇ ਵਿੱਚ ਜਦੋਂ ਸ਼ਰਿਆਮ ਕੀਆ ਡਰੱਗ ਡੀਲਰ ਜਿਹਦੇ ਕੋਲ ਸਾਰਾ ਕੁਝ ਫੜਿਆ ਗਿਆ ਸੀ ਬੰਦੇ ਨੇ ਸ਼ਰਿਆਮ ਨਾਮ ਲੈ ਕੇ ਕਹਿਤਾ ਸੀ ਆਜੋ ਵਿਚਾਰਾ ਆਪਦੀ ਜਾਨ ਲਕੋਂਦਾ ਫਿਰਦਾ ਜੇਲ੍ਹ ਚੋਂ ਬਾਹਰ ਆ ਕੇ ਵੀ ਲੁਕਿਆ ਬੈਠਾ ਫੋਨ ਵੀ ਨਹੀਂ ਚਲਾ ਰਿਹਾ ਕਿਉਂ ਨਹੀਂ ਚਲਾ ਰਿਹਾ ਕਿਉਂਕਿ ਅਗਲੇ ਨੂੰ ਪਤਾ ਵੀ ਕਿਤੇ ਇਹਦੇ ਖਿਲਾਫ ਮੈਨੂੰ ਵਰਤਣ ਲੱਗ ਗਏ ਪਰ ਮਜੀਠੀਏ ਨੇ ਕਿਹਾ ਜਿਉਂ ਨਹੀਂ ਦੇਣਾ ਤੇ ਮਜੀਠੀਏ ਵਰ ਕਹਿੰਦਾ ਅਤੰਕਾ ਨਾ ਜਿਹੜਾ ਜਿਹੜਾ ਇਹਨਾਂ ਦੀ ਕੀ ਆ ਦਬਸ਼ਾ ਉਹ ਸ਼ਰਿਆਮ ਕੇ ਛਟੋਪਾਦ ਦੇ ਜਿਹੜੇ ਡੀਜੀਪੀ ਸੀ ਉਸ ਸਮੇਂ ਦੇ ਉਦੋਂ ਬਾਅਦ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ ਸੀ 2000 ਕੀ ਆ ਕੇ 21 ਦੇ ਵਿੱਚ ਉਹ ਦੱਸ ਰਹੇ ਇਹ ਮਜੀਠੀਏ ਦੇ ਵਿਰੁੱਧ ਕੀਆ ਕਾਰਵਾਈ ਨੂੰ ਸਿਰੇ ਤੇ ਪਹੁੰਚਾਉਣਾ ਚਾਰ ਚੀਜ਼ਾਂ ਕਿਹੜੀਆਂ ਸਭ ਤੋਂ ਪਹਿਲਾਂ ਤਾਂ ਲੱਤਾਂ ਦੇ ਵਿੱਚ दम ਹੋਣਾ ਚਾਹੀਦਾ ਲੱਤਾਂ ਭਾਰ ਚੱਲਦੀਆਂ ਹੋਣ ਫਿਰ ਕੀ ਆ ਲੱਤਾਂ ਮਜ਼ਬੂਤ ਹੋਣ ਫਿਰ ਦਿਲ ਵੀ ਮਜ਼ਬੂਤ ਹੋਵੇ ਕੜਾਜਾ ਦਿਲ ਹੋਵੇ ਬੰਦੇ ਦਾ ਹੌਸਲਾ ਪੈਂਦਾ ਹੋਵੇ ਫਿਰ ਤੀਜੀ ਗੱਲ ਬੰਦੇ ਨੂੰ ਸਮਝ ਹੋਵੇ ਵੀ ਕੇਸ ਨੂੰ ਸਿਰੇ ਤੱਕ ਕਿਵੇਂ ਲੈ ਜਾਣਾ ਚੌਥੀ ਚੀਜ਼ ਸਿਰ ਦੇ ਉੱਤੇ ਹੱਥ ਹੋਵੇ ਸਰਕਾਰਾਂ ਦਾ ਹੁਣ ਤੱਕ ਹੱਥ ਆਇਆ ਨਹੀਂ ਸੀ ਕਿਉਂਕਿ ਉਸ ਤੋਂ ਬਾਅਦ ਸਰਕਾਰ ਕੈਪਟਨ ਦੀ ਵੀ ਰਹਿ ਗਈ ਮਾਦੇ ਪੁੱਤ ਨੇ ਸਾਰਾ ਟਾਈਮ ਟਪਾਤਾ ਜੇ ਕੈਪਟਨ ਕਿਤੇ ਉਦੋਂ ਕਾਰਵਾਈ ਕਰ ਜਾਂਦਾ ਨਾ ਸਰਕਾਰ ਅਜ ਕਾਂਗਰਸ ਦੀ ਹ ਉਹੀ ਮਜੀਠੀਏ ਦੇ ਵਿਰੁੱਧ ਕੀਆ ਜਦੋਂ ਕੇਸ ਚੰਨੀ ਨੇ ਦਰਜ ਕਰਾਇਆ ਉਦੋਂ 6 ਮਹੀਨੇ ਰਹਿੰਦੇ ਸੀ ਕੁਝ ਕਰ ਨਹੀਂ ਸਕਿਆ ਇਸ ਕਰਕੇ ਭਗਵੰਤ ਮਾਨ ਜੀ ਥੋਡੀ ਸਰਕਾਰ ਦੀ ਇਸ ਗੱਲ ਤੇ ਸਲਾਹਗਾ ਜਰੂਰ ਕਰਦੇ ਆ ਪਰ ਇੱਕ ਗੱਲ ਕਹਿਣੇ ਆ ਜੇ ਇਸ ਕੇਸ ਨੂੰ ਸਿਰੇ ਲਾਉਣਾ ਨਾ ਫਿਰ ਫਾਸਟ ਟਰੈਕ ਕੋਰਟਾ ਬਣਾ ਕੇ ਇਸ ਕੇਸ ਨੂੰ ਜਿੰਨੀ ਜਲਦੀ ਹੋ ਸਕਦਾ ਫਾਸਟ ਟਰੈਕ ਕੋਰਟ ਦੇ ਥਰੂ ਨਿਵੇੜਾ ਕਰ ਦਿਓ ਜੇ ਤੁਹਾਡੇ ਚ ਇੱਛਾ ਸ਼ਕਤੀ ਹੈਗੀ ਆ ਜੇ ਇਕੱਲੇ ਦਬਕੇ ਮਾਰ ਕੇ ਸਮਝੌਤੇ ਕਰਕੇ ਛੱਡਣਿਆ ਫਿਰ ਤਾਂ ਮਰਜੀ ਆ ਨਹੀਂ ਫਿਰ ਫਾਸਟ ਟਰੈਕ ਕੋਰਟਾ ਬਣਾ ਕੇ ਇਸ ਕੇਸਾਂ ਦਾ ਨਿਵੇੜਾ ਕਰਿਓ ਜਿੰਨੀ ਜਲਦੀ ਹੋ ਸਕੇ ਕਿਉਂਕਿ ਜਦੋਂ ਸਰਕਾਰ ਬਦਲ ਗਈ ਫਿਰ ਅਫਸਰ ਵੀ ਬਦਲ ਲਗੇ ਸਿੱਟਾਂ ਵੀ ਬਦਲ ਗਈਆਂ ਸੱਤ ਸਿੱਟਾਂ ਬਦਲ ਗਈਆਂ ਯਾਰ ਇਸ ਮਸਲੇ ਦੇ ਵਿੱਚ ਅਜੇ ਤੱਕ ਕੀ ਰਿਜ਼ਲਟ ਤੇ ਨਹੀਂ ਪਹੁੰਚ ਸਕੇ ਚਾਰ ਰਿਪੋਰਟਾਂ ਚੜੋ ਪਾਧਾ ਜੀ ਨੇ 2018 ਦੇ ਵਿੱਚ ਜਿਹੜੀ ਰਿਪੋਰਟ ਤਿਆਰ ਕੀਤੀ ਸੀ ਕਹਿੰਦੇ ਡਰੱਗ ਮਸਲੇ ਦੇ ਵਿੱਚ ਕਦੋਂ ਕੀਟ ਫੈਸਲੇ ਆਏ ਸੀ 40000 ਕਰੋੜ ਦਾ ਕਾਰੋਬਾਰ ਸੀ 2018 ਚ ਅੱਜ 1 ਲੱਖ ਕਰੋੜ ਦਾ ਕਾਰੋਬਾਰ ਆ ਇਹ ਕਿਵੇਂ ਹੱਥ ਪਾ ਲੈਣਗੇ ਪੁਲਿਸ ਵਾਲੇ ਦੇ ਜਮੀਰ ਵੀ ਚਾਹੀਦੇ ਆ ਉਹਨਾਂ ਦੇ ਉਹੀ ਗੱਲ ਜਿਵੇਂ ਗੱਲ ਕਰਦੀ ਆ ਵੀ ਜਾਨ ਵੀ ਚਾਹੀਦੀ ਆ ਦਿਮਾਗ ਵੀ ਚਾਹੀਦਾ ਇਨੇ ਕਾਸੇ ਵਾਲਾ ਜਿਹੜਾ ਕਧਕਾਰੀ ਮਿਲਿਆ ਨਹੀਂ ਸੀ ਇਸੇ ਕਰਕੇ ਹੁਣ ਤੱਕ ਇਹ ਅਧਿਕਾਰੀ ਬਦਲਦੇ ਤੁਰੇ ਆਏ ਆ ਹੁਣ ਮਜੀਠਿਆ ਜਦੋਂ ਕਿ ਆ ਪਿੱਛੇ ਜੇ ਵਿਜੀਲੈਂਸ ਦਾ ਕੋਈ ਡੀਜੀਪੀ ਬਦਲ ਦਿੰਦੇ ਸੀ ਨਾਲ ਦੀ ਨਾਲ ਕਹਿਣ ਲੱਗ ਜਾਂਦਾ ਮੇਰੇ ਤੇ ਪਰਚਾ ਕਰਾਉਣਗੇ ਚੋਰ ਦੇ ਬਣ ਚ ਕੀ ਆ ਪਾਲਾ ਹੁੰਦਾ ਕੱਲ ਜਦੋਂ ਫੜਿਆ ਜਾਂਦਾ ਉਸ ਤੋਂ ਬਾਅਦ ਜਿਵੇਂ ਜਮਰੋਦ ਦਾ ਕਿਲਾ ਜਿੱਤਣ ਜਾਂਦਾ ਹੁੰਦਾ ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਕੀ ਆ ਪਰਿਵਾਰ ਨੂੰ ਮਿਲ ਕੇ ਮਾਕੇ ਕਰਦਾ ਮੈਂ ਕਹਿੰਦਾ ਵੀ ਕਿਸੇ ਦੇ ਪਰਿਵਾਰ ਨੂੰ ਵੀ ਇਸ ਤਰੀਕੇ ਦੇ ਨਾਲ ਧੜਕੇ ਉੱਠ ਕੇ ਜੇ ਤੰਗ ਕਰਦੀ ਹੈ ਨਾ ਪੁਲਿਸ ਮਾੜੀ ਗੱਲ ਆ ਪਰ ਪੁਲਸ ਨੇ ਕੱਲਾ ਕੀ ਹੈ ਤੰਗ ਕੀਤਾ ਜਦੋਂ ਇਹਨਾਂ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਕਰਕੇ ਦੇ ਉੱਤੇ ਕੀ ਤਸ਼ੱਦਦ ਢਾਇਆ ਗਿਆ ਬਹਿਬਲ ਮਾਕੇ ਬਗਰਾੜੀ ਵਾਲੇ ਕਾਂਡ ਦੇ ਵਿੱਚ ਜਦੋਂ ਚੱਕ ਕੇ ੱੱਕੇ ਨਾਲ ਗਲਤ ਉਹਨੂੰ ਫਰੇਮ ਕੀਤਾ ਜਾਂਦਾ ਸੀ ਕਿਸ ਤਰੀਕੇ ਨਾਲ ਰਾਤ ਨੂੰ 2 ਵਜੇ ਜਾ ਕੇ ਕੀ ਉਹਨਾਂ ਨੂੰ ਚੱਕਿਆ ਗਿਆ ਸੀ ਇਹ ਹੀ ਸਰਕਾਰ ਮਜੀਠੀਆਰ ਕਹਿੰਦੀ ਸਰਕਾਰ ਸੀ ਹਰਮੰਦਰ ਸਿੰਘ ਡੱਬ ਵਾਲੀ ਹੋ ਗਿਆ ਕਮਲਜੀਤ ਸਿੰਘ ਸਨਾਮ ਹੋ ਗਿਆ ਅਰਸ਼ਨ ਸਿੰਘ ਲਹਾਰਾ ਹੋ ਗਿਆ ਤੇ ਕਿ ਐਸਐਸ ਦੀ ਕੁੜੀ ਦੀ ਇੱਜ਼ਤ ਬਚਾਉਂਦਾ ਕੀ ਆ ਮੈਂ ਅਸੀਂ ਜਾਣਦੇ ਆ ਮਾਝੇ ਦੇ ਵਿੱਚ ਇਸੇ ਜਰਨਲ ਜਿਹੜਾ ਫੜਿਆ ਗਿਆ ਇਹਦੇ ਏਰੀਏ ਦੇ ਵਿੱਚ ਇਹਦੇ ਬੰਦੇ ਸੀਗੇ ਜਿਨ੍ਹਾਂ ਨੇ ਸ਼ਰਮਕ ਪਿਓ ਕਤਲ ਕੀਤਾ ਸੀ ਇੱਕ ਕੁੜੀ ਦੀ ਇੱਜ਼ਤ ਦੇ ਵਾਸਤੇ ਕੀ ਆ ਬੂਰੇ ਖੜਦਾ ਸੀ ਪਿਓ ਕਹਿੰਦਾ ਵੀ ਮਜੀਠੀਆ ਅੱਜ ਤੱਕ ਉਹਨਾਂ ਦੇ ਬੈਡਰੂਮ ਹੀ ਫਰੋਲਦਾ ਰਿਹਾ ਫਲਾਣਾ ਦਿਖਾਤਾ ਕੋਈ ਨੰਗ ਤੜੰਗਾ ਕੋਈ ਮੰਤਰੀ ਕੋਈ ਹੋਰ ਦਿਖਾਤਾ ਇਹ ਪੰਜਾਬ ਦੇ ਮੁੱਦੇ ਨਹੀਂ ਸੀ ਪੰਜਾਬ ਦਾ ਮੁੱਦਾ ਸੀ ਨਸ਼ਾ ਸੀ ਬੇਰੁਜ਼ਗਾਰੀ ਸੀ ਹੋਰ ਜਿੰਨੇ ਮੁੱਦੇ ਸੀ ਸਿਹਤ ਸਹੂਲਤਾਂ ਦੇ ਸੀ ਸਿੱਖਿਆ ਦਾ ਜਿਹੜਾ ਜਲੂਸ ਕੱਢਿਆ ਇਸੇ ਸਰਕਾਰ ਨੇ ਮੈਂਦਾ ਵਿਰੋਧ ਕਰਦਾ ਜਿਹੜਾ ਕੱਢਿਆ ਇਹਨਾਂ ਨੇ ਜਲੂਸ ਉਹਦੇ ਖਿਲਾਫ ਕਿੱਦਾਂ ਯਾਰ ਮਜੀਠੀਆ ਕੀ ਇਹ ਡਟਕੇ ਬੋਲਿਆ ਇਹ ਨਿੱਜੀ ਕੀ ਇਹ ਕਿੜਾ ਕੱਢਣ ਵਾਲ ਪੰਜਾਬ ਦੇ ਮੁੱਦੇ ਨਸ਼ੇ ਸਭ ਤੋਂ ਤੇ ਜਿਹੜਾ ਵੱਡਾ ਮੁੱਦਾ ਸੀ ਇਹਦੇ ਮਜੀਠਿਆ ਚੂਣੀ ਕੱਢ ਸਕਿਆ ਕਿਉਂ ਨਹੀਂ ਕੱਢ ਸਕਿਆ ਕਿਉਂਕਿ ਖੁਦ ਚੋਰ ਸੀ ਹੁਣ ਪਿੰਦੀ ਹੋ ਗਿਆ ਜੱਗੀ ਚੈਲ ਹੋ ਗਿਆ ਬਿੱਟੂ ਔਲਖ ਹੋ ਗਿਆ ਤੇ ਸੱਤਾ ਕਨੇਡਾ ਵਾਲਾ ਹੋ ਗਿਆ ਜਿਹੜੇ ਬਾਹਰ ਵੀ ਡਰਗ ਰੈਕਟ ਕੀਆ ਕਾਰਟਲ ਚਲਾਉਂਦੀ ਸੀ ਬੜੇ-ਬੜੇ ਉੱਥੇ ਵੀ ਕੀਆ ਨਾਮ ਜਦ ਹੈਗੇ ਆ ਠੀਕ ਹੈ ਫੜੇ ਵੀ ਗਏ ਆ ਉਹਨਾਂ ਚੋਂ ਬੰਦੇ ਉਹੀ ਬੰਦੇ ਇਹਨਾਂ ਦੀਆਂ ਕਾਰਾਂ ਦੇ ਵਿੱਚ ਸਰਕਾਰੀ ਰਿਆਸ਼ਾ ਜੇ ਰਹਿੰਦੇ ਰਹੇ ਆ ਸ਼ਰਿਆਂ ਵਿਚਰਦੇ ਰਹੇ ਆ ਨਾਲ ਕੋਸ ਸਿਕਿਉਰਿਟੀ ਦਿੱਤੀ ਜਾਂਦੀ ਸੀ ਸਾਡੇ ਪੁੱਤਾਂ ਨੂੰ ਜਿਹੜੇ ਲੋਕ ਕੀ ਰਗਾਂ ਦੇ ਵਿੱਚ ਜਿਹੜੇ ਜ਼ਹਿਰ ਪਰਦੇ ਸੀ ਹੁਣ ਚਟੋਪਾ ਦਾ ਜੀ ਠੋਕ ਕੇ ਕਹਿੰਦਾ ਕਹਿੰਦੇ ਵੀ ਇੱਕ ਅੱਧਾ ਨਹੀਂ ਪੱਕੇ ਸੂਤ ਉਦੋਂ ਵੀ ਸੀਗੇ ਪਰ ਉਦੋਂ ਕੀ ਹੁੰਦਾ ਸੀ ਕਾਰਵਾਈ ਕਰਨੀ ਦਿੱਤੀ ਗਈ ਸੀ ਉਹ ਕਹਿੰਦੇ ਬੜਾ ਮਾ ਕੇ ਕੋਸ਼ਿਸ਼ ਕਰਦੇ ਰਹੇ ਆ ਅਫਸਰ ਬਦਲਦੇ ਕਦੇ ਸਿੱਟਾਂ ਬਦਲਦੀਆਂ ਪਹਿਲੀ ਗੱਲ 17 ਤੱਕ ਤਾਂ ਸਰਕਾਰੀ ਅਗਲਿਆਂ ਦੀ ਰਹੀ ਆ ਫਿਰ ਚਾਚਾ ਜੀ ਹੁਰੇ ਮਾ ਕੇ ਜਿਹੜੇ ਸੀਗੇ ਇਹਨਾਂ ਦੇ ਰਿਸ਼ਤੇਦਾਰੀ ਮੰਨ ਲਓ ਸਾਰਿਆਂ ਦੇ ਉਧਰੋਂਦਰੀ ਰਿਸ਼ਤੇਦਾਰੀਆਂ ਹੈਗੀਆਂ ਤਾਂ ਹੀ ਤਾਂ ਅੱਜ ਫੇਰ ਪਮਕੜਾਂ ਨੂੰ ਸਾਰੇ ਕੀ ਰੌਲਾ ਪਾਈ ਜਾਂਦੇ ਆ ਅਸਲ 'ਚ ਉਹਨਾਂ ਨੂੰ ਡਰ ਲੱਗਦਾ ਹੁਣ ਕਾਂਗਰਸੀਆਂ ਨੂੰ ਆਵਦਾ ਕਿਉਂਕਿ ਅਗਲੀ ਸਰਕਾਰ ਉਹਨਾਂ ਨੇ ਪੋਗਿਆ ਤਾਂ ਉਹਨਾਂ ਨੇ ਵੀ ਉਹਦੇ ਹੁਣ ਇਸੇ ਕਰਕੇ ਉਹਨਾਂ ਦੀ ਲੱਤਾਂ ਭਾਰ ਨਹੀਂ ਝਲਦੀਆਂ ਹੁਣ ਰੌਲਾ ਕਿਉਂ ਪਾਉਂਦੇ ਆ ਵੀ ਅਗਲਾ ਹੱਥ ਕਿਤੇ ਸਾਡੇ ਗਲਬੇ ਨੂਣਾ ਪੈ ਜੇ ਆਪ ਹੀ ਰੌਲਾ ਪਾਉਂਦੇ ਸੀ ਪਹਿਲਾਂ ਕਹਿੰਦੇ ਸੀ ਛੋਟੀਆਂ ਮੱਛੀਆਂ ਫੜੀ ਜਾਂਦਾ ਜੀ ਵੱਡੀ ਮੱਛੀ ਨਹੀਂ ਫੜਦੇ ਹੁਣ ਮગર ਮੱਛ ਫੜ ਲਿਆ ਹੁਣ ਆਪ ਦਾ ਕੀ ਲੱਤਾਂ ਭਾਰ ਨਹੀਂ ਝਲਦੀਆਂ ਇਹਨਾਂ ਦੀ ਇਸ ਮਸਲੇ ਦੇ ਉੱਤੇ ਮੈਂ ਕਹਿੰਦਾ ਠੋਕ ਕੇ ਸੀ ਸਪੋਰਟ ਕਰਦੇ ਆ ਆਮ ਆਦਮੀ ਪਾਰਟੀ ਦੀ ਸਲਾਹਗਾ ਕਰਦੇ ਆ ਪਰ ਉਹਨਾਂ ਨੇ ਜੇ ਕੰਮ ਕੀਤਾ ਤਾਂ ਪੱਕੇ ಪರಿਹਾਰ ਕੱਲ ਨੂੰ ਸਮਝੌਤੇ ਜੇ ਕਰਕੇ ਇਹਨਾਂ ਨਾਲ ਨਵੇੜਾ ਨਾ ਕਰ ਲੈਣ ਕਿਤੇ ਉਧਰੋਂ ਉਧਰੀ ਕਿਉਂਕਿ ਆਪਦੇ ਵੀ ਵਿੱਚ ਇਹਨਾਂ ਦੇ ਚੋਰ ਬੈਠੇ ਆ ਤੇ ਐਮਐਲਏ ਕੀ ਵਿੱਚ ਸ਼ਾਮਲ ਨਿਕਲਣਗੇ ਯਾਦ ਰੱਖੋ ਇਹ ਗੱਲ। 1.5 ਸਾਲ ਤਾਂ ਅੰਗੀ ਟੱਪ ਜੂ। ਡੱਕਾ ਨਹੀਂ ਹੋਣਾ। 18 ਦੀਆਂ ਰਿਪੋਰਟਾਂ ਆ ਕੇ 2023 ਦੇ ਵਿੱਚ ਖੁੱਲਗੀਆਂ ਨੇ। ਚਾਰ ਰਿਪੋਰਟਾਂ ਚੜੋਪਾਦਿਆ ਜੀ ਨੇਗੇ ਤਿਆਰ ਕੀਤੀਆਂ ਸੀ ਜਿਦੇ ਵਿੱਚ ਸਾਰੇ ਅਫਸਰ ਕੀ ਉਹ ਨੰਗੇ ਕੀਤੇ ਗਏ ਸੀ। ਉਹ ਸ਼ਰੇਆਮ ਕਹਿੰਦੇ ਕਹਿੰਦੇ ਯਾਰ ਸਾਡੇ ਪੁਲਿਸ ਦੀ ਸਾਰੀ ਵੱਡੀ ਕੀ ਲੌਬੀ ਉਹਨਾਂ ਚੋਂ ਕਾਲੀਆਂ ਭੇਡਾਂ ਸੀਗੀਆਂ। ਜੁਡੀਸ਼ਰੀ ਵੀ ਨਾਲ ਰਲੀ ਵੀ ਆ। ਪੋਲੀਟੀਸ਼ੀਅਨ ਤਾਂ ਨਾਲ ਹੈਗੇ ਇਹ ਕਹਿੰਦਾ ਬੜਾ ਵੱਡਾ ਕਾਰਟਲ ਤੇ ਨੈਕਸਸ ਆ ਜਿਹਦੇ ਵਿਰੁੱਧ ਕੀ ਕਾਰਵਾਈ ਕਰਨੀ ਬੜੀ ਔਖੀ ਆ। ਚੜੋਪਾਦਿਆ ਜੀ ਉਹ ਅਫਸਰ ਨੇ ਜਿ ਦੇਸ਼ ਸੇਵਾ ਦੇ ਵਿੱਚ ਲੱਗੀਆਂ ਪਹਿਲਾ ਫੌਜ ਦੇ ਵਿੱਚ ਕੀ ਆ ਪਿਓ ਦਾਦੇ ਰਹੇ ਆ ਤੇ ਹਮੇਸ਼ਾ ਜਦੋਂ ਹਾਈ ਕੋਰਟ ਦੀ ਸੈਟ ਬਣਦੀ ਸੀ ਤਾਂ ਇਮਾਨਦਾਰ ਅਫਸਰ ਦੇ ਤੌਰ ਤੇ ਉਹਨਾਂ ਨੂੰ ਨਾਮ ਕੀ ਆ ਅਪਾਇੰਟ ਕੀਤਾ ਜਾਂਦਾ ਸੀ ਉਹ ਬੰਦਾ ਸ਼ਰਿਆਮ ਅੱਜ ਵੀ ਜਾ ਕੇ ਚੰਡੀਗੜ੍ਹ ਉਹਨਾਂ ਨੇ ਕਿਹਾ ਤੇ ਉਹ ਇਹ ਵੀ ਕਹਿੰਦੇ ਰਹੇ ਆ ਕਹਿੰਦੇ ਮੈਨੂੰ ਉਸ ਸਮੇਂ ਦੇ ਵਿੱਚ ਮਜੀਠੀਏ ਦੇ ਖਿਲਾਫ ਕੰਮ ਕਰਨ ਦੇ ਖਿਲਾਫ ਇੰਨੀਆਂ ਕਿ ਕੀ ਆ ਪਰਿਵਾਰਕ ਤੌਰ ਤੇ ਕਿਵੇਂ ਧਮਕਾਇਆ ਗਿਆ ਪਰ ਉਹ ਬੰਦਾ ਕੀ ਉਦੋਂ ਵੀ ਦਬਿਆ ਨਹੀਂ ਸੀ ਉਦੋਂ ਵੀ ਉਹਨਾਂ ਨੇ ਰਿਪੋਰਟਾਂ ਪੇਸ਼ ਕੀਤੀਆਂ ਅੱਜ ਵੀ ਉਹਨਾਂ ਦੀ ਸਾਰੀ ਨਿਸ਼ਾਨਦੇਹੀ ਕਰਨ ਵਾਸਤੇ ਅੱਜ ਗਏ ਵੀ ਸੀਗੇ ਵਿਜੀਲੈਂਸ ਦੇ ਵਿੱਚ ਇਸੇ ਕਰਕੇ ਬਰਿੰਦਰ ਕੁਮਾਰ ਹੋ ਗਿਆ ਨਗੇਵੇਸ਼ਵਰ ਮਾਕੇ ਰਾਉ ਜੀ ਉਦੋਂ ਬਾਅਦ ਦੇ ਵਿੱਚ ਰਹੇ ਕੋ ਉਦੋਂ ਬਾਅਦ ਐਸਪੀਐਸ ਪ੍ਰਮਾਰ ਸਾਹਿਬ ਰਹੇ ਕੋ ਸਾਰੇ ਬਦਲੇ ਕਿਉਂ ਗਏ ਕਿਉਂਕਿ ਕਿਸੇ ਦੇ ਕਾਰਵਾਈ ਕਰਦਾ ਹਈਆਂ ਨਹੀਂ ਪੈਂਦਾ ਸੀ ਸਾਰਿਆਂ ਦੇ ਕੀ ਆ ਆਪਦੇ ਦੇ ਅੰਦਰ ਕੀ ਆ ਪਾਲਾ ਸੀ ਡਰਦੇ ਸੀ ਇਸ ਚੀਜ਼ ਨੂੰ ਵੀ ਕਿਹ ਚੜੋ ਪਾਦੇ ਨੇ ਸਾਫ ਕਰਤਾ 2013 ਤੇ 14 ਤੋਂ ਕਹਾਣੀ ਸ਼ੁਰੂ ਹੁੰਦੀ ਆ ਜਦੋਂ ਕੀ ਆ ਢੋਲਾ ਫੜਿਆ ਜਾਂਦਾ 2018 ਜਿਹੜਾ ਐਸਟੀਐਫ ਅਪਾਇੰਟ ਕੀਤੀ ਜਾਂਦੀ ਹਰਪ੍ਰੀਤ ਸਿੰਘ ਸਿੱਧੂ ਇਮਾਨਦਾਰ ਜਿਹੜਾ ਕੀ ਅਫਸਰ ਸੀਗਾ ਉਹ ਬੰਦਾ ਅਪਾਇੰਟ ਕੀਤਾ ਜਾਂਦਾ ਜਦੋਂ ਉਹ ਬੰਦਾ ਹੱਥ ਫਿਰ ਇਹਨਾਂ ਦੇ ਗਲੇ ਨੂੰ ਪਾ ਲੈਂਦਾ ਤੇਰ ਆਪਾ ਸਾਰੇ ਜਾਣਦੇ ਫਿਰ ਕੀ ਰਿਜ਼ਲਟ ਨਿਕਲਿਆ ਉਹਨੂੰ ਵੀ ਕੀ ਆ ਭੇਜ ਦਿੱਤਾ ਗਿਆ ਸੀ ਬਾਹਰ ਕੱਢਤਾ ਸੀ ਸਟੇਟ ਦੇ ਵਿੱਚੋਂ ਪਰ ਉਹਨਾਂ ਨੇ ਹੱਥ ਕਿਹਨੂੰ ਪਾਇਆ ਸੀ ਆਪਾ ਸਾਰੇ ਜਾਣਦੇ ਆ ਰਾਜੀ ਤਰਗਿਆਂ ਨੂੰ ਪਾਇਆ ਸੀ ਜਿਹੜੇ ਕਿ ਆ ਲਾਗਲੇ ਪੁੱਤ ਸੀ ਉਹ ਸਾਰੇ ਜਦੋਂ ਕਿ ਆ ਪੁਸ਼ ਦੀ ਆਲਾ ਲੌਬੀ ਤਾਂ ਹਾਲੇ ਡੀਜੀਪੀ ਲੈਵਲ ਦੇ ਰੈਂਕ ਦੇ ਬੰਦੇ ਫਸਣ ਲੱਗ ਗਏ ਨਾ ਜਦੋਂ ਪੱਧਾ ਜੀ ਨੇ 2018 ਦੇ ਵਿੱਚ ਜਿਹੜੀ ਸੱਟ ਬਣੀ ਸੀ ਜਿਹਦੇ ਵਿੱਚ ਮੈਂ ਕਹਿੰਦਾ ਕੀ ਹੈ ਕੁਮਰ ਵਿਜੇ ਪ੍ਰਤਾਪ ਵਰਗੇ ਵੀ ਸੀਗੇ ਪ੍ਰਮੋਦ ਕੁਮਾਰ ਵਰਗੇ ਵੀ ਸੀਗੇ ਇਹਨਾਂ ਸਾਰਿਆਂ ਨੇ ਫਿਰ ਕੀ ਆ ਰਿਪੋਰਟਾਂ ਦਿੱਤੀਆਂ ਸੀ ਤਿੰਨ ਰਿਪੋਰਟਾਂ ਉਦੋਂ ਆਈਆਂ ਫਰਬਰੀ 2018 ਚ ਆਈ ਫਿਰ ਮਾਰਚ 2018 ਦੀ ਇੱਕ ਰਿਪੋਰਟ 2018 ਦੀ ਉਸ ਤੋਂ ਬਾਅਦ ਆਉਂਦੀ ਆ ਉਸ ਰਿਪੋਰਟਾਂ ਚ ਕੀ ਇਹਨਾਂ ਨੇ ਦੱਸਿਆ ਕਿ ਕਾਰਟਲ ਚੱਲਦਾ ਕਿਵੇਂ ਆ ਉਹ ਸਾਰੀ ਰਿਪੋਰਟ ਕੀ ਇਹਨਾਂ ਨੇ ਰੱਖ ਵੀ ਦਿੱਤੀ ਸੀ ਸਾਹਮਣੇ ਪਰ ਉਹ ਸਾਰੀ ਕੋਰਟਾਂ ਦੇ ਵਿੱਚ 2023 ਦੇ ਵਿੱਚ ਆ ਕੇ ਖੁੱਲੀ ਆ 2018 ਦੀ 5 ਸਾਲ ਦਾ ਰਿਪੋਰਟਾਂ ਨੂੰ ਚੱਕਣ ਤੇ ਲੱਗੇ ਰਾਜੀ ਸਿੰਘ ਨੂੰ 2018 ਦੇ ਵਿੱਚ ਜਿਹੜਾ ਸ਼ਰੇਆਮਕੀਆ ਰਿਪੋਰਟਾਂ ਦੇ ਵਿੱਚ ਵੀ ਆ ਗਿਆ ਸੀਗਾ ਉਸ ਬੰਦੇ ਨੂੰ ਉਸ ਤੋਂ ਬਾਅਦ ਬਿਜੀਨੈਸ ਦੇ ਵਿੱਚ ਕੀ ਹੈ ਹੈੱਡ ਲਾਇਆ ਜਾਂਦਾ ਜਿਹੜੀ ਫਲੈਂਕ ਸquad ਹੁੰਦੀ ਹੈ ਸ਼ਾਇਦ ਉਹਦੇ ਵਿੱਚ ਮਹਾਲੀ ਦਫ਼ਤਰ ਦੇ ਵਿੱਚ ਅਪਾਇੰਟ ਕੀਤਾ ਜਾਂਦਾ ਜਦੋਂ ਕੀ ਉਹਦੇ ਤੇ ਸਾਰਾ ਕੁਝ ਫਰੇਮ ਕਰ ਦੱਸ ਦਿੱਤਾ ਗਿਆ ਸੀਗਾ ਕਿਵੇਂ ਡਰੱਗ ਕਾਰਟਰ ਚਲਾਉਂਦਾ ਬੰਦਾ ਕਿਵੇਂ ਆ ਤੋਂ ਬਾਅਦ ਹੀ ਉਹਨੂੰ ਮੋਗੇ 'ਚ ਫੇਰ ਕੀ ਹੈ ਦੁਆਰੇ ਐਸਐਸਪੀ ਲਾਇਆ ਜਾਂਦਾ ਤੇ ਸੁਧਾਰਤ ਚਟੋਪਾਧ ਦੇ ਹਰਗੇ ਜਿਹੜੇ ਅਧਿਕਾਰੀ ਸੀ ਇਹਨਾਂ ਤੇ ਛੇ ਛੇ ਕੀਆ ਜਾਲੀ ਪਰਚੇ ਪਾਏ ਜਾਂਦੇ ਆ ਜੇ ਮਾੜਾ ਅਫਸਰ ਹੁੰਦਾ ਦਬ ਜਾਂਦਾ ਛਿਆਂ ਦੇ ਵਿੱਚੋਂ ਕੀ ਆ ਪੰਜ ਪਰਚਿਆਂ ਦੇ ਵਿੱਚ ਕੀ ਆ ਬਾਅਦ ਜਿਤ ਉਹਨਾਂ ਨੂੰ ਅੱਜ ਤੁਹਾਨੂੰ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਅੱਜ ਜੇ ਕੋਈ ਇਹ ਚੰਗਾ ਕੰਮ ਕੋਈ ਸਰਕਾਰ ਕਰਨ ਲੱਗੀ ਹੈ ਉਹਨਾਂ ਦਾ ਸਾਥ ਜ਼ਰੂਰ ਦੇ ਦਿਓ ਕਿਤੇ ਆਪ ਦੇ ਕੀ ਆਹੀ ਲੀਡਰਾਂ ਦੇ ਮਗਰ ਲੱਗ ਕੇ ਜਿਹੜੇ ਆਪਸ ਵਿੱਚ ਰਲ ਮਿਲ ਕੇ ਸਾਰਾ ਪੰਜਾਬ ਨੂੰ ਬਰਬਾਦ ਕਰਨ ਦੇ ਜ਼ਿੰਮੇਵਾਰ ਆ ਉਹਨਾਂ ਮਗਰ ਲੱਗ ਕੇ ਕਿਤੇ ਭੰਡੀ ਨਾ ਜਾਇਓ ਜੇ ਕੀ ਇਹ ਸਹੀ ਹੋਇਆ ਦੂਜੀ ਗੱਲ ਮੈਂ ਇਹ ਕਹਿਣਾ ਮੈਂ ਕਹਿੰਦਾ ਵੀ ਸਾਡੇ ਮਾਨਯੋਗ ਜਿਹੜੇ ਬੀਬਾ ਜੀ ਹੈਗੇ ਆ ਮਿਸ਼ਿੰਡੇ ਤੋਂ ਐਮਪੀ ਨੇ ਇਹਨਾਂ ਦੇ ਭੈਣ ਹਰਸਿਮਰਤ ਕੌਰ ਬਾਦਲ ਜੀ ਮੈਂ ਕਹਿੰਦਾ ਉਹ ਅਰਦਾਸ ਇੱਕ ਵਾਰੀ ਫੇਰ ਸੱਚੇ ਮਨ ਨਾਲ ਕਰਦੇ ਨੇ ਜਿਵੇਂ ਪਹਿਲਾਂ ਕੀਤੀ ਸੀ ਬੇਅਦਬੀ ਦੇ ਮਸਲੇ ਤੇ ਐਤਕੀ ਵੀ ਕਰ ਅਰਦਾਸ ਕਰ ਦੇਣ ਸੇ ਸੱਚੇ ਪਾਤਸ਼ਾਹ ਵੀ ਜੇ ਮੇਰਾ ਭਰਾ ਕੀਆ ਦੋਸ਼ੀ ਨਾ ਹੋਵੇ ਜਿਹੜਾ ਉਹ ਤੱਕੇ ਨਾਲ ਫਸਾਉਂਦਾ ਜਾਂ ਤਾਂ ਉਹ ਜੜ ਜੇ ਜਾਂ ਫਿਰ ਮੇਰਾ ਭਰਾ ਉਜੜ ਜੇ ਕਿਉਂਕਿ ਉਹਨਾਂ ਦੀ ਅਰਦਾਸ ਬੜੀ ਨੇੜੇ ਹੋ ਕੇ ਪ੍ਰਮਾਤਮਾ ਸੁਣਦਾ ਤੇ ਦੁੱਧ ਦਾ ਦੁੱਧ ਪਾਣੀ ਹੋ ਜੇ ਤੇ ਭਗਵੰਤ ਮਾਨ ਜੀ ਤੁਸੀਂ ਕੀ ਆ ਫਾਸਟ ਟਰੈਕ ਕੋਰਟ ਬਿਨਾ ਇਹ ਮਸਲੇ ਹੱਲ ਨਹੀਂ ਹੋਣੇ ਫਾਸਟ ਟਰੈਕ ਕੋਰਟ ਦੇ ਜੇ ਤੁਸੀਂ ਵੀ ਹੱਕ 'ਚ ਫਾਸਟ ਰੈਕਡ ਕੋਡ ਦੀ ਮੰਗ ਕਰਦਾ ਹੋਇ ਇੱਕ ਮੈਸੇਜ ਵੀ ਲਿਖੋ ਤੇ ਇਸ ਪੋਸਟ ਨੂੰ ਸ਼ੇਅਰ ਕਰਿਓ ਜੇ ਇਹਨਾਂ ਗੱਲਾਂ ਨਾਲ ਸਹਿਮਤ ਹੋ ਤੇ ਜਾਂਦਾ ਜਾਂਦਾ ਲਾਸਟ ਗੱਲ ਇੱਕ ਜ਼ਰੂਰ ਦੱਸ ਦਿੰਨਾ ਕਿ ਜਿਹੜੀ ਕੀ ਇਹਨਾਂ ਦੇ ਦੋਸ਼ ਲੱਗੇ ਨਾ 540 ਕਰੋੜ ਦੇ ਉਹ ਸਾਫ਼ ਤਸੂਬਤ ਨਹੀਂ ਹੁੰਦੇ ਕਿਉਂਕਿ ਸਾਰਾ ਕੁਝ ਇੱਕ ਨੰਬਰ 'ਚ ਪੈਸਾ ਕਮਾਇਆ ਤਾਂ ਸਾਰਾ ਕੁਝ ਇਹਨਾਂ ਕੋਲੇ ਸਾਫ਼ ਹੋਊਗਾ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਕਹਿੰਦੇ ਸਾਈਪ੍ਰਸ ਦੀ ਕੰਪਨੀ ਕੋ 35 ਕਰੋੜ ਰੁਪਇਆ ਇਹਨਾਂ ਦੀ ਕੀ ਹੈ ਮਜੀਠੀਆ ਦੀ ਕੰਪਨੀ ਦੇ ਵਿੱਚ ਇਨਵੈਸਟ ਕਰਦੀ ਉਹਦੇ ਸ਼ੇਅਰ ਖਰੀਦਦੀ ਆ ਤੇ ਉਸ ਤੋਂ ਬਾਅਦ ਕੀ ਰਿਜ਼ਲਟ ਨਿਕਲਿਆ ਕਹਿੰਦੇ ਥੋੜੇ ਸਮੇਂ ਬਾਅਦ ਹੀ ਉਹ 35 ਕਰੋੜ ਦੇ ਖਰੀਦੇ ਸ਼ੇਅਰ ਜਿਹੜੇ ਹੁੰਦੇ ਆ ਸਾਢੇ 3 ਕਰੋੜ ਦੇ ਵਿੱਚ ਇਹਨਾਂ ਦੀ ਕੰਪਨੀ ਨੂੰ ਹੀ ਵੇਚ ਜਾਂਦੀ ਆ ਹਿਸਾਬ ਲਾ ਲਓ 331 ਕਰੋੜ ਰੁਪਈਆ ਕੀ ਇੱਕ ਨੰਬਰ ਦੇ ਵਿੱਚ ਹੋ ਗਿਆ ਇਸੇ ਨੂੰ ਮਨੀ ਲਾਂਡਰਿੰਗ ਕਹਿੰਦੇ ਆ ਲਾਂਡਰਿੰਗ ਕੀ ਹੁੰਦੀ ਆ ਜਿਹੜੀ ਲਾਂਡਰੀ ਤੇ ਆਪਾਂ ਜਾ ਕੇ ਕੀ ਆਪਣੇ ਕੱਪੜੇ ਕੀ ਪ੍ਰੈਸ ਕਰਵਾਉਣੇ ਉਹਦੇ ਦਾਗ ਧੋਆ ਕੇ ਲੈ ਕੇ ਆਉਣੇ ਇਹਨਾਂ ਨੂੰ ਲਾਂਡਰੀ ਕਹਿ ਦਿੰਦੇ ਆ ਤੇ ਮਨੀ ਲਾਂਡਰਿੰਗ ਕੀ ਆ ਵੀ ਪੈਸੇ ਨੂੰ ਸਾਫ਼ ਕਰਦੇ ਆ ਆਪਦੇ ਦੋ ਨੰਬਰ ਦੇ ਰੁਪਏ ਨੂੰ ਤੇ ਦੋ ਨੰਬਰ ਦਾ ਰੁਪਈਆ ਆਪਾਂ ਸਾਰੇ ਜਾਣਦੇ ਆ ਤਿੰਨ ਚੀਜ਼ਾਂ ਚੋਂ ਆ ਦੂਜਾ ਮਾਈਨਿੰਗ ਦੇ ਵਿੱਚੋਂ ਆ ਨਾ ਤੀਜਾ ਡਰੱਗ ਦੇ ਵਿੱਚੋਂ ਆਉਂਦਾ ਤੇ 40000 ਕਰੋੜ ਦਾ ਜੇ ਡਰੱਗ ਰੈਕਟ 2018 ਚ ਚੱਲਦਾ ਸੀ ਤੇ ਉਸ ਸਮੇਂ ਅਗਲਾ ਕੋਲੇ ਪਾਵਰ ਸੇ ਵਾਲੇ ਨੇ ਕੀ ਕੁਛ ਕੀਤਾ ਹੋਊ ਇਹ ਅੰਦਾਜ਼ਾ ਹੀ ਲਾ ਲੇ